ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ 15 ਅਗਸਤ ਦੇ ਮੱਦੇਨਜ਼ਰ ਅਸੀਂ ਡਿਸਟ੍ਰਿਕਟ ਐਸਬੀਐਸ ਨਗਰ ਦੇ ਵਿੱਚ ਅੱਜ ਇਹ ਫਲੈਗ ਮਾਰਚ ਕੱਢ ਰਹੇ ਹਾਂ। ਇਹਦਾ ਸਾਡਾ ਇਹੀ ਹੈਗਾ ਕਿ ਜਿਹੜਾ ਇਵੈਂਟ ਹੈਗਾ ਬਿਲਕੁਲ ਸ਼ਾਂਤੀਪੂਰਵਕ ਨਿਕਲੇ। ਇਸ ਦੇ ਫਲੈਗ ਮਾਰਚ ਦੇ ਨਾਲ ਨਾਲ ਅਸੀਂ ਕਾਫੀ ਸਮੇਂ ਤੋਂ ਜਿਹੜਾ ਹੈਗਾ ਹੋਰ ਵੀ ਐਕਟੀਵਿਟੀਜ਼ ਕਰ ਰਹੇ ਹਾਂ, ਜਿੱਦਾਂ ਕਿ ਕਾਸੋ ਆਪਰੇਸ਼ਨ ਸਾਡੇ ਪੂਰੇ ਜ਼ਿਲ੍ਹੇ ਦੇ ਵਿੱਚ ਚੱਲ ਰਹੇ ਹੈਗੇ ਆ। ਹੋਰ ਜਿੱਦਾਂ ਕਿ ਕੋਈ ਸਰਾਵਾਂ ਦੀ ਚੈਕਿੰਗ ਹੈ, ਹੋਟਲਸ ਦੀ ਚੈਕਿੰਗ ਹੈ, ਜਾਂ ਕੋਈ ਇੱਥੇ ਕੋਈ ਮਤਲਬ ਕੋਈ ਇੱਥਾਂ ਦੇ ਇੱਦਾਂ ਦੇ ਲੋਕੀ ਹੈਗੇ ਆ ਜਿਹੜੇ ਜਿਨ੍ਹਾਂ ਦੇ ਪਹਿਲਾਂ ਕੇਸਸ ਹੈਗੇ ਆ, ਉਹਨਾਂ ਦੇ ਉੱਤੇ ਵੀ ਅਸੀਂ ਰੇਡਸ ਕੰਡਕਟ ਕਰ ਰਹੇ ਹਾਂ ਤਾਂ ਕਿ ਜਿਹੜਾ ਇਹ ਇਵੈਂਟ ਹੈ ਉਹ ਪੂਰਾ ਸ਼ਾਂਤੀਪੂਰਵਕ ਨਿਕਲੇ।
ਸਰ, ਜਿੱਦਾਂ ਜਨਤਕ ਥਾਵਾਂ 'ਤੇ ਬੱਸ ਸਟੈਂਡ ਵਗੈਰਾ ਤੇ ਕੋਈ ਲਵਾਰਸ ਚੀਜ਼ ਮਿਲਦੀ, ਉਹਨਾਂ ਲਈ ਕੋਈ?
ਅਸੀਂ ਜੀ ਇਸੇ ਲੜੀ ਦੇ ਤਹਿਤ ਅਸੀਂ ਜਿਹੜਾ ਬੱਸ ਸਟੈਂਡ ਦੀ ਵੀ ਚੈਕਿੰਗ ਕਰਵਾਈ ਹੈਗੀ ਹੈ, ਜਿਹੜੀ ਪਾਰਕਿੰਗਸ ਹੈਗੀਆਂ ਨੇ ਉਹਨਾਂ ਦੀਆਂ, ਤੇ ਰੇਲਵੇ ਸਟੇਸ਼ਨ ਤੇ ਵੀ ਸਾਡੀ ਜਿਹੜੀ ਚੈਕਿੰਗ ਹੈ ਉਹ ਚੱਲਦੀ ਚੱਲਦੀ ਪਈ ਹੈ, ਬਟ ਇਹਦੇ ਵਿੱਚ ਕੋਈ ਵੀ ਇੱਦਾਂ ਦੀ ਕੋਈ ਲਵਾਰਿਸ ਵਸਤੂ ਨਹੀਂ ਮਿਲੀ ਹੈ।
ਉਹ ਸਰ ਸਪੈਸ਼ਲ ਨਾਕੇ ਵੀ ਚੱਲ ਰਹੇ ਨੇ ਜ਼ਿਲ੍ਹੇ ਦੇ ਵਿੱਚ?
ਬਿਲਕੁਲ ਜੀ, ਸਾਨੂੰ ਜਿਹੜੀ ਬਾਹਰੋਂ ਵੀ ਫੋਰਸ ਅਲਾਟ ਹੋਈ ਹੈਗੀ ਹੈ, ਉਹਦੇ ਵਿੱਚ ਸਾਡੀ ਜਿਹੜੀ ਜ਼ਿਲ੍ਹੇ ਦੇ ਆਸ-ਪਾਸ ਜਿਹੜੀਆਂ ਸਾਡੀਆਂ ਹੱਦਾਂ ਹੈਗੀਆਂ, ਉਹਦੇ ਸਾਡੀ ਸਪੈਸ਼ਲ ਨਾਕਾਬੰਦੀ 24 ਘੰਟੇ ਜਿਹੜੀ ਹੈਗੀ ਹੈ ਉਹ ਚੱਲ ਰਹੀ ਹੈ।
ਸਰ, ਰਾਤ ਨੂੰ PCR ਦਾ ਪ੍ਰਬੰਧ ਹੈ ਜੀ?
ਬਿਲਕੁਲ ਜੀ, ਬਿਲਕੁਲ। ਸਿਟੀ ਦੇ ਵਿੱਚ ਜਿਹੜਾ ਰਾਤ ਨੂੰ PCR ਦਾ ਪ੍ਰਬੰਧ ਹੈ, ਚਾਹੇ ਉਹ ਨਵਾਂ ਸ਼ਹਿਰ ਹੈ, ਸਬ ਡਿਵੀਜ਼ਨ ਬੰਗਾ ਹੈ ਤੇ ਬਲਾਚੌਰ ਹੈ, ਤੇ ਪਿੰਡਾਂ ਦੇ ਵਿੱਚ ਵੀ ਜਿਹੜੀ ਸਾਡੀ ਪੈਟਰੋਲਿੰਗ ਹੈ ਉਹ ਚੱਲ ਰਹੀ ਹੈ ਜੀ।